ਸਾਰੀ ਸੰਗਤ ਨੂੰ ਜੈ ਪੀਰਾਂ ਦੀ ਜੀ। ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Baba Haider Sheikh 786 ਤੇ। ਤਾਂ ਸਭ ਤੋਂ ਪਹਿਲਾਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਮੇਰੇ YouTube channel ਨੂੰ ਇੰਨਾ ਪਿਆਰ ਸਤਿਕਾਰ ਦੇਣ ਲਈ। ਤੇ ਮੈਂ ਤੁਹਾਡਾ ਹਰ ਵੀਡੀਓ 'ਚ ਸ਼ੁਕਰਾਨਾ ਕਰਦਾ ਮੇਰੇ ਦਰਸ਼ਕਾਂ ਦਾ, ਜਿਹੜੇ ਮੇਰੇ ਵੀਡੀਓ ਨੂੰ ਤੇ ਮੇਰੀ ਜਾਣਕਾਰੀ ਨੂੰ ਇੰਨਾ ਪ੍ਰੇਮ ਪਿਆਰ ਦਿੰਦੇ ਆ। ਬਾਬਾ ਮਲੇਰਕੋਟਲੇ ਵਾਲੀ ਸੱਚੀ ਸਰਕਾਰ ਤੁਹਾਡੇ ਸਭ ਦੇ ਬੇੜੇ ਪਾਰ ਕਰੇ, ਤੁਹਾਡੀਆਂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਅੱਜ ਦੀ ਜੋ ਮੈਂ ਜਾਣਕਾਰੀ ਤੁਹਾਨੂੰ ਮੈਂ ਦੱਸਣ ਜਾ ਰਿਹਾ, ਇਹ ਮੈਂ ਤੁਹਾਨੂੰ ਦੱਸਣ ਜਾ ਰਿਹਾ ਆਉਣ ਵਾਲੀ 15 ਫਰਵਰੀ ਯਾਨੀ ਕਿ ਮਹਾਸ਼ਿਵਰਾਤਰੀ, ਜੋ ਕਿ ਬਹੁਤ ਵੱਡਾ ਦਿਨ ਹੁੰਦਾ ਹੈ ਸਾਧੂ ਸੰਤਾਂ ਵਾਸਤੇ। ਜਿਹੜੇ ਬੰਦੇ ਪੀਰਾਂ ਫਕੀਰਾਂ ਦੀ, ਕੋਈ ਸਾਧੂ ਸੰਤਾਂ ਦੀ ਸੇਵਾ ਕਰਦੇ ਆ, ਜ਼ਿਆਦਾ ਇਹ ਮੇਨ ਦਿਨ ਵੱਡਾ ਹੁੰਦਾ ਜਿਹੜੇ ਮੇਰੇ ਵੀਰ ਭਰਾ ਗੱਦੀ ਦੇ ਵਿੱਚ ਕੋਈ ਸੰਤਾਂ ਦੀ ਸੇਵਾ ਕਰਦੇ ਆ। ਇਹ ਵੀਡੀਓ ਥੋੜੀ ਜੀ ਵੈਸੇ ਤਾਂ ਕੁਝ ਦਿਨ ਲੇਟ ਹੋ ਗਈ ਮੇਰੇ ਤੋਂ, ਕਿਉਂਕਿ ਮੈਂ ਪਹਿਲਾਂ ਪਾਉਣੀ ਸੀ ਮੇਰੇ ਹਿਸਾਬ ਨਾਲ। ਹੁਣ ਸ਼ਿਵਰਾਤਰੀ ਦੇ ਵਿੱਚ ਸ਼ਾਇਦ 8 ਜਾਂ 9 ਦਿਨ ਰਹਿ ਗਏ। ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਇੱਕ ਕਰਮ ਦੱਸੂਗਾ। ਕਿਸੇ ਵੀਰ ਦਾ ਜਾਂ ਕਿਸੇ ਭੈਣ ਦਾ ਗੱਦੀ ਵਾਲਾ ਸਾਧ ਕੋਈ ਦਰਸ਼ਨ ਨਹੀਂ ਦਿੰਦਾ ਜਾਂ ਕੋਈ ਕੰਮ ਨਹੀਂ ਸੰਪੂਰਨ ਕਰਦਾ ਜਾਂ ਦਰਸ਼ਨ ਨਹੀਂ ਦਿੰਦਾ ਜਾਂ ਖੁੱਲ੍ਹ ਕੇ ਚੱਲਦਾ ਨਹੀਂਗਾ। ਸੋ ਮੈਂ ਇਸ ਵੀਡੀਓ 'ਚ ਤੁਹਾਨੂੰ ਲਾਸਟ ਦੇ ਵਿੱਚ ਦੱਸੂਗਾ, ਦੇਖੀ ਰੱਖਿਓ। ਹੁਣ ਜਿਹੜੀ ਮਹਾਸ਼ਿਵਰਾਤਰੀ ਹੈ, ਇਹ ਸਾਧਾਂ ਤੇ ਸੰਤਾਂ ਵਾਸਤੇ ਬਹੁਤ ਵੱਡਾ ਦਿਨ ਹੁੰਦਾ ਹੈ। ਯਾਨੀ ਕਿ ਇੱਕ ਐਂ ਸਮਝੋ ਵੀ ਜਿੰਨੀਆਂ ਰਿੱਧੀਆਂ ਸਿੱਧੀਆਂ, ਮੰਤਰ ਸਿੱਧ, ਕੋਈ ਚੀਜ਼ ਸਿੱਧ, ਕੋਈ ਦੇਵਤਾ ਸਿੱਧ, ਜਿੰਨਾ ਤਾਂਤਰਿਕ ਬਾਬੇ ਆਪਣੇ ਇੱਕ ਦੀਵਾਲੀ ਦੇ ਤਿਉਹਾਰ ਨੂੰ ਮਹੱਤਵ ਦਿੰਦੇ ਹੈ, ਵੀ ਸਭ ਤੋਂ ਵੱਡਾ ਦਿਨ ਮੰਨਦੇ ਹੈ, ਉਸ ਦਿਨ ਮੰਤਰ ਜਾਪ ਸਿੱਧ ਹੁੰਦੇ ਹੈ, ਚੀਜ਼ਾਂ ਵੀ ਸਿੱਧ ਹੁੰਦੀਆਂ, ਟਾਲੇ ਟੱਪੇ ਲੱਗੇ ਵੀ ਸਿੱਧ ਹੁੰਦੇ ਹੈ। ਉਸੇ ਤਰ੍ਹਾਂ ਜਿਹੜਾ ਮਹਾਸ਼ਿਵਰਾਤਰੀ ਦਾ ਦਿਨ ਹੁੰਦਾ ਹੈ ਤੇ ਮਹਾਸ਼ਿਵਰਾਤਰੀ ਦੀ ਰਾਤ ਹੁੰਦੀ ਹੈ, ਇਹ ਬਹੁਤ ਖਾਸ ਹੁੰਦੀ ਹੈ। ਖਾਸ ਕਰਕੇ ਜਿਹੜੇ ਵੀਰ ਸਾਧਾਂ ਸੰਤਾਂ ਨੂੰ ਮੰਨਦੇ ਆ ਗੱਦੀ ਦੇ ਵਿੱਚ, ਉਹ ਸਾਧਾਂ ਸੰਤਾਂ ਦੀ ਇਹ ਰਾਤ ਬਹੁਤ ਵੱਡੀ ਹੁੰਦੀ ਹੈ। ਸੋ ਹੁਣ ਤੁਸੀਂ ਕਰਮ ਕੀ ਕਰਨਾ ਤੇ ਇਹਦਾ ਕੀ ਨਤੀਜਾ ਰਹੂਗਾ ਤੇ ਕਿਵੇਂ ਕਰਨਾ, ਇਹ ਮੈਂ ਤੁਹਾਨੂੰ ਜਾਣਕਾਰੀ ਦੱਸੂਗਾ। ਮਹਾਸ਼ਿਵਰਾਤਰੀ ਤੋਂ ਹੋ ਸਕੇ ਤਾਂ 7 ਦਿਨ ਪਹਿਲਾਂ ਤੇ ਨਹੀਂ ਤਾਂ 5 ਦਿਨ ਪਹਿਲਾਂ ਜ਼ਰੂਰ ਜੋ ਵੀ ਤੁਸੀਂ ਆਪਣੀ ਗੱਦੀ ਦੇ ਵਿੱਚ ਸੰਤ ਮੰਨਦੇ ਹੋ, ਸਾਧ ਮੰਨਦੇ ਹੋ, ਚਾਹੇ ਪੀਰਾਂ ਨੂੰ ਮੰਨਦੇ ਹੋ ਤਾਂ ਵੀ ਕੋਈ ਗੱਲ ਨਹੀਂ, ਸ਼ਿਵ ਭੋਲੇ ਨੂੰ ਤਾਂ ਮੰਨਦਾ ਹਰੇਕ ਹੀ ਹੁੰਦਾ ਗੱਦੀ ਵਾਲਾ ਬੰਦਾ।
ਜਿਹੜੇ ਤੁਹਾਡੇ ਸੰਤ ਹੈ ਜਾਂ ਗੱਦੀ ਵਾਲੇ ਪੀਰ ਫਕੀਰ ਹੈ, ਵੈਸੇ ਮੈਂ ਫਿਰ ਦੱਸ ਦਿਆਂ ਵੀ ਇਹ ਖਾਸ ਕਰਮ ਹੈ ਜਿਹੜਾ ਇਹ ਗੱਦੀ ਵਾਲੇ ਸੰਤਾਂ ਦਾ। ਸੋ ਉਹਨਾਂ ਦੇ ਤੁਸੀਂ ਵਸਤਰ ਲਿਆ ਕੇ ਰੱਖਣੇ ਆ, ਜਿੰਨੇ ਕੁ ਉਹਨਾਂ ਦਾ ਨਾਪ ਹੈ, ਜਿੰਨਾ ਕੁ ਨਾਪ ਉਹਨਾਂ ਦੀ ਕੋਈ ਜੋੜੇ ਜੁੱਤੀ ਦਾ। ਜਿਵੇਂ ਮੈਂ ਮੇਰੇ ਗੱਦੀ ਵਾਲੇ ਸੰਤਾਂ ਦਾ ਕੱਪੜਾ ਸ਼ਿਵਰਾਤਰੀ ਨੂੰ ਲਿਆਉਣਾ ਹੁੰਦਾ, ਜਾਂ ਤਾਂ ਮੈਂ ਸ਼ਿਵਰਾਤਰੀ ਤੋਂ ਬਾਅਦ ਕਿਸੇ ਸੰਤ ਨੂੰ ਦਾਨ ਕਰ ਦਿੰਦਾ ਹੁੰਦਾ, ਜਾਂ ਫਿਰ ਕੁਛ ਟਾਈਮ ਪਾ ਕੇ ਘਰੇ ਸੰਤ ਲਿਆ ਕੇ ਉਹਨਾਂ ਨੂੰ ਰੋਟੀ ਖਵਾ ਕੇ ਜਾਂ ਮੈਂ ਉਹ ਲੀੜਾ ਕੱਪੜਾ ਮੈਂ ਦੇ ਦਿੰਦਾ ਹੁੰਦਾ। ਤਾਂ ਤੁਸੀਂ ਕਰਮ ਕੀ ਕਰਨਾ ਹੈ, ਮਤਲਬ ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਦਿਆਂ ਵੀ ਮੈਂ ਸਾਡੇ ਸੰਤਾਂ ਦਾ 7.25 ਮੀਟਰ ਚੋਲਾ, ਸਿਰ ਦਾ ਸਾਫਾ, ਤੇ ਜੇ ਉਹ ਸੰਤ ਜੁੱਤੀ ਲੈਂਦੇ ਆ ਤਾਂ ਜੁੱਤੀ, ਨਹੀਂ ਤਾਂ ਚੱਪਲਾਂ। ਵੈਸੇ ਜੁੱਤੀ ਹੁੰਦੀ ਹੈ ਤੇ ਖੁੰਡਾ ਉਹਨਾਂ ਦਾ। ਹੁਣ ਕਰਨ ਵਾਲਾ ਕਰਮ ਕੀ ਹੈ ਜੀ, ਜਿੰਨਾ ਤੁਹਾਡੇ ਸੰਤਾਂ ਦਾ ਕੱਪੜਾ ਹੈ ਉਹ ਤੁਸੀਂ ਗੱਦੀ ਤੇ ਲਿਆ ਕੇ ਰੱਖਣਾ। 7 ਦਿਨ ਪਹਿਲਾਂ ਲਿਆ ਕੇ ਰੱਖ ਸਕੋ ਤਾਂ ਬਾਹਲਾ ਵਧੀਆ, ਨਹੀਂ ਤਾਂ 5 ਦਿਨ। ਚਾਹੇ ਉਹ ਕਾਲਾ ਕੱਪੜਾ ਲੱਗਦਾ ਉਹਨਾਂ ਦੇ, ਚਾਹੇ ਉਹਨਾਂ ਦੇ ਭਗਵਾਂ ਕੱਪੜਾ ਲੱਗਦਾ। ਸੋ ਉਹਨੂੰ ਗੱਦੀ ਦੇ ਉੱਤੇ ਲਿਆ ਕੇ ਰੱਖਣਾ, ਜਿੱਦਣ ਲਿਆ ਕੇ ਰੱਖਣਾ 7ਵੇਂ ਦਿਨ ਤੋਂ ਜਾਂ 5ਵੇਂ ਦਿਨ ਤੋਂ ਵੀ ਅੱਜ ਤੋਂ ਮਹਾਸ਼ਿਵਰਾਤਰੀ ਹੈ, ਉਦੋਂ ਤੁਸੀਂ ਜਿੱਦਣ ਕਰਮ ਸਟਾਰਟ ਕਰਨਾ, ਸ਼ਿਵ ਸ਼ੰਕਰ ਮਹਾਦੇਵ ਭੋਲੇਨਾਥ ਦੀ ਜਾਂ ਗੱਦੀ ਵਾਲੇ ਸੰਤਾਂ ਦੀ ਤੁਸੀਂ ਧੂਫ ਪਾਉਣੀ ਹੈ ਤੇ ਉਸ ਧੂਫ ਵਿੱਚ ਦੀ ਉਸ ਕੱਪੜੇ ਨੂੰ 7 ਵਾਰੀ ਵਾਰ ਕੇ ਤੇ ਸੰਤਾਂ ਦਾ ਨਾਂ ਲੈ ਕੇ ਰੱਖ ਦੇਣਾ। ਤੇ ਤੁਹਾਡੇ ਕੋਲੇ ਤੁਹਾਡੇ ਗੁਰੂ ਪੀਰ ਉਸਤਾਦ ਦਾ ਕੋਈ ਮੰਤਰ ਦਿੱਤਾ ਹੋਇਆ ਹੋਵੇ, ਸੰਤਾਂ ਦਾ ਸਿੱਧ ਮੰਤਰ, ਉਹਦਾ ਤੁਸੀਂ ਪਾਠ ਕਰੋ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ ਜਿੰਨਾ। ਇਹ ਵੀਡੀਓ ਮੈਂ 11 ਦਿਨ ਪਹਿਲਾਂ ਪਾਉਣੀ ਸੀ, ਪਰ ਕੋਈ ਇੰਨੀ ਪ੍ਰੋਬਲਮ ਕਰਕੇ ਮੈਂ ਵੀਡੀਓ ਪਾ ਨਹੀਂ ਸਕਿਆ ਗਾ। ਇਸ ਕਰਕੇ ਚਲੋ ਫਿਰ ਵੀ ਮੈਥੋਂ ਸਰਿਆ ਵੀ ਮੈਂ ਮੇਰੇ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਸਾਂਝੀ ਕਰੂੰਗਾ। ਹਾਂ, ਇੱਕ ਜਿਹੜੇ ਗੱਦੀ ਵਾਲੇ ਬਜ਼ੁਰਗ ਹੁੰਦੇ ਆ ਉਹਨਾਂ ਦੇ ਵੀ ਇਹ ਕਰਮ ਹੋ ਜਾਂਦਾ, ਕੰਮ ਸਾਰਾ ਹੀ ਸੇਮ ਹੋਊਗਾ, ਚਾਹੇ ਉਹ ਬਜ਼ੁਰਗ ਹੈ ਤੇ ਚਾਹੇ ਉਹ ਗੱਦੀ ਵਾਲੇ ਸੰਤ ਹੈ। ਉਹਨਾਂ ਦਾ ਜਿਹੜਾ ਕੱਪੜਾ ਜਾਂ ਲੀੜਾ ਲੱਤਾ ਜਿੰਨਾ ਲੱਗਦਾ ਤੁਸੀਂ ਧੂਪ ਵਿੱਚ ਦੀ ਕੱਢ ਲੈਣਾ। ਜੋੜਾ ਜੁੱਤੀ ਤੁਸੀਂ ਉਹਦਾ ਕੋਈ ਜ਼ਰੂਰੀ ਨਹੀਂ, ਇੱਕ ਕੱਪੜਾ ਉਹਨਾਂ ਦੇ ਨਾਂ ਦਾ ਜਿਹੜਾ ਧੂਪ ਵਿੱਚ ਦੀ ਕੱਢ ਕੇ ਰੱਖ ਲੈਣਾ, ਇੱਕ ਨਾਰੀਅਲ ਰੱਖ ਲੈਣਾ। ਸੋ ਚਾਹੇ ਤੁਹਾਡੀ ਗੱਦੀ ਦੇ ਵਿੱਚ ਸੰਤ ਹੈ ਜਿਹੜੇ ਕੋਈ ਦਾਸ ਹੈ ਤੇ ਚਾਹੇ ਕੋਈ ਨਾਥ ਹੈ, ਉਹਨਾਂ ਦਾ ਕੋਈ ਪ੍ਰਭਾਵ ਨਹੀਂਗਾ, ਕਿਉਂਕਿ ਬਾਅਦ ਦੇ ਵਿੱਚ ਕਈ ਵੀਰਾਂ ਦੇ ਕੁਛ ਗੱਲਾਂ ਵੀਡੀਓ ਪੂਰੀ ਤਾਂ ਵੇਂਹਦੇ ਨਹੀਂ, ਫਿਰ ਉਹ ਸਮਝ ਨਹੀਂ ਆਉਂਦੀਆਂ, ਫਿਰ ਉਹ ਮੈਨੂੰ ਫੋਨ ਕਰ ਕਰ ਪੁੱਛੀ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਪਰ ਜੇ ਤੁਸੀਂ ਵੀਡੀਓ ਗੌਰ ਨਾਲ ਵੇਖ ਲਓ, ਸਾਰੀ ਵੇਖ ਲਓ, ਤਾਂ ਮੇਰੀ ਇੱਕ ਇੱਕ ਚੀਜ਼ ਵੀਡੀਓ ਦੇ ਵਿੱਚ ਸਮਝਾਈ ਹੁੰਦੀ ਹੈ। ਸੋ ਉਸ ਤੋਂ ਬਾਅਦ ਤੁਸੀਂ ਵੱਧ ਤੋਂ ਵੱਧ ਸਿੱਧ ਮੰਤਰ ਤੁਹਾਡੇ ਕੋਈ ਗੁਰੂ ਉਸਤਾਦ ਦਾ ਦਿੱਤਾ ਹੋਵੇ, ਉਹਦਾ ਜ਼ਿਆਦਾ ਤੋਂ ਜ਼ਿਆਦਾ ਪਾਠ ਕਰਨਾ। ਹੋ ਸਕੇ ਤਾਂ ਵੈਸੇ ਤਾਂ ਦਿਨ ਥੋੜ੍ਹੇ ਰਹਿ ਗਏ, ਪਰ ਮੰਤਰਾਂ ਦੀ ਸੰਖਿਆ ਜੇ ਤੁਸੀਂ 2100 ਵੀ ਕਰਦੇ ਹੋ ਤਾਂ ਬਹੁਤ ਹੈ। ਉਸ ਦਾ ਮਾਲਾ ਦਾ ਹਿਸਾਬ ਕਿਤਾਬ ਬਣਾ ਲਿਓ ਵੀ ਰੋਜ਼ ਦੀਆਂ ਕਿੰਨੀਆਂ ਮਾਲਾ ਬਣਦੀਆਂ। 2100 ਕੋਈ ਬਾਹਲੀਆਂ ਨਹੀਂ ਗੀਆਂ, 1.5 ਕੁ ਘੰਟੇ ਦਾ ਟਾਈਮ ਲੱਗਦਾ ਜੇ ਰੋਜ਼ ਦਾ ਦੇਵੋਗੇ ਤੇ ਸੱਤਵੇਂ ਦਿਨ ਤਾਂ 2100 ਬਣ ਜਾਣੀ ਹੈ। ਹੁਣ ਜਿੱਦਣ ਮਹਾਸ਼ਿਵਰਾਤਰੀ ਆ ਜਾਣੀ ਹੈ, ਸਭ ਤੋਂ ਪਹਿਲਾਂ ਮੈਂ ਦੱਸਤਾ ਵੀ ਕੱਪੜਾ ਧੂਪ ਵਿੱਚ ਦੀ ਕੱਢ ਦੇਣਾ, ਨਾਰੀਅਲ ਕੱਢ ਦੇਣਾ ਸੰਤਾਂ ਦੇ ਨਾਂ ਦਾ, ਤੇ ਨਾਰੀਅਲ ਦੇ ਉੱਤੇ ਭਗਵਾਂ ਕੱਪੜਾ ਜਾਂ ਤੁਹਾਡੇ ਸੰਤਾਂ ਦੇ ਕਾਲਾ ਕੱਪੜਾ ਲੱਗਦਾ ਤਾਂ ਉਹ ਵਲੇਟ ਕੇ 7 ਗੇੜੇ ਖੰਮਣੀ ਦੇ ਦੇ ਕੇ ਵਿੱਚ 11 ਰੁਪਏ ਰੱਖ ਦਿਓ। ਹੁਣ ਡੇਲੀ ਆਪਣੇ ਘਰੇ ਸ਼ਿਵਰਾਤਰੀ ਤੱਕ ਸੰਤਾਂ ਦੀ ਜੋਤ ਲਾਓ, ਪੀਰਾਂ ਫਕੀਰਾਂ ਦੇ ਚਿਰਾਗ ਲਾਓ, ਵੱਧ ਤੋਂ ਵੱਧ ਪਾਠ ਕਰੋ। ਤੇ ਸਭ ਤੋਂ ਜ਼ਰੂਰੀ ਕੰਮ ਮਹਾਦੇਵ ਦਾ, ਜੇ ਸ਼ਿਵਲਿੰਗ ਤੁਹਾਡੇ ਘਰੇ ਹੈਗਾ ਤਾਂ ਸੰਤਾਂ ਦਾ ਨਾਂ ਲੈ ਕੇ ਉਹਦੇ ਉੱਤੇ ਜਲ ਚੜਾਓ। ਜੇ ਸ਼ਿਵਲਿੰਗ ਘਰੇ ਮੌਜੂਦ ਹੈ ਨਹੀਂ ਤਾਂ ਕੋਈ ਨੇੜੇ, ਮਤਲਬ ਸਾਡੇ ਰਾਜਸਥਾਨ ਦੇ ਵਿੱਚ ਤਾਂ ਲਗਭਗ ਹਰ ਪਿੰਡ ਦੇ ਵਿੱਚ ਸ਼ਿਵ ਜੀ ਦਾ ਮੰਦਿਰ ਹੈ। ਪੰਜਾਬ ਦੇ ਵਿੱਚ ਜਿਹੜੇ ਵੱਡੇ ਵੱਡੇ ਸ਼ਹਿਰ ਹੈ, ਪਿੰਡਾਂ 'ਚ ਨਾ ਹੋਵੇ ਪਰ ਵੱਡੇ ਵੱਡੇ ਸ਼ਹਿਰ ਨੇੜੇ ਲੱਗਦੇ, ਹਰ ਇੱਕ ਥਾਂ ਸ਼ਿਵ ਜੀ ਦਾ ਮੰਦਿਰ ਹੈ। ਹੋ ਸਕੇ ਜੇ ਕੋਈ ਬਾਹਲੀ ਦੂਰ ਪੈਂਦਾ ਹੈ ਤਾਂ ਪਹਿਲੇ ਦਿਨ ਤੇ ਲਾਸਟ ਦਿਨ ਸੰਤਾਂ ਦੇ ਨਾਂ ਦਾ ਸ਼ਿਵਲਿੰਗ ਤੇ ਜੋ ਜਲ ਆ ਉਹ ਚੜਾਇਆ ਜਾਵੇ। ਨਹੀਂ ਜੇ ਨੇੜੇ ਪੈਂਦਾ ਤਾਂ ਰੋਜ਼ ਦਾ ਸੰਤਾਂ ਦੇ ਨਾਂ ਦਾ ਜਲ ਉਹ ਸ਼ਿਵਲਿੰਗ ਤੇ ਚੜਾਉਣਾ। ਰਾਤ ਨੂੰ ਤੁਸੀਂ ਕਮੰਡਲ ਜਾਂ ਕੋਈ ਗਲਾਸ ਦੇ ਵਿੱਚ, ਜੇ ਕਮੰਡਲ ਨਹੀਂ ਸੰਤਾਂ ਦਾ ਤੇ ਕੋਈ ਗਲਾਸ ਗੜਬੀ ਦੇ ਵਿੱਚ ਪਾਣੀ ਢੱਕ ਕੇ ਰੱਖ ਕੇ ਜਿੰਨਾ ਚਿਰ ਤੁਸੀਂ ਪਾਠ ਕਰਦੇ ਹੋ, ਉਸ ਤੋਂ ਬਾਅਦ ਅਰਜ਼ ਦੁਆ ਸਲਾਮ ਕਰਕੇ ਤੇ ਉਸ ਤੋਂ ਬਾਅਦ ਸੁਬਾਹ ਉੱਠ ਕੇ ਜਦੋਂ ਧੂਪ ਬੱਤੀ ਕਰਨੀ ਹੈ, ਉਹ ਪਾਣੀ ਸੰਤਾਂ ਦੇ ਨਾਂ ਦਾ ਤੁਸੀਂ ਸ਼ਿਵਲਿੰਗ ਤੇ ਚੜਾ ਦੇਣਾ। ਪਾਣੀ ਰੋਜ਼ ਬਦਲਣਾ। ਜਿੱਦਣ ਮਹਾਸ਼ਿਵਰਾਤਰੀ ਆਉਣੀ ਹੈ ਉਦਣ ਤੁਹਾਡੇ ਪੀਰ ਫਕੀਰ ਜਿਹੜੇ ਗੱਦੀ ਦੇ ਮੁੱਢ ਹੁੰਦੇ ਆ, ਉਹਨਾਂ ਦੀ ਕੋਈ ਨਿਆਜ਼, ਕੋਈ ਚੂਰਮਾ ਜੋ ਵੀ ਤੁਸੀਂ ਦਿੰਦੇ ਹੋ ਉਹ ਤਿਆਰ ਕਰਨਾ। ਮਹਾਮਾਈ ਦੀ ਕੋਈ ਸੰਤਾਂ ਨਾਲ ਜੋਟ ਹੈ ਜਾਂ ਗੱਦੀ ਦੇ ਵਿੱਚ ਚੱਲਦੀ ਹੈ, ਉਹ ਤੁਸੀਂ ਤਿਆਰ ਕਰ ਲਓ। ਤੇ ਉਸ ਤੋਂ ਬਾਅਦ ਸਾਰਾ ਸਮਾਨ ਤੁਸੀਂ ਜੋੜ ਕੇ, ਹਾਂ ਥੋੜ੍ਹੀ ਜਿਹੀ ਮਿਸਟੇਕ ਹੋ ਗਈ, ਮਾਫ ਕਰਿਓ। ਜਿਹੜਾ ਮਹਾਸ਼ਿਵਰਾਤਰੀ ਦਾ ਦਿਨ ਹੋਊਗਾ ਉਦਣ ਤੁਸੀਂ ਵਧੀਆ ਵਰਤ ਰੱਖ ਸਕੋ ਤਾਂ ਬੜਾ ਵਧੀਆ ਗੱਲ ਹੈ। ਜਿਹੜੇ ਵੀਰ ਤਾਂ ਵਰਤ ਰੱਖਣਗੇ, ਇੱਥੇ ਥੋੜ੍ਹੀ ਜਿਹੀ ਗੱਲ ਮੇਰੀ ਗੌਰ ਨਾਲ ਸੁਣ ਲਿਓ। ਜਿਹੜੇ ਵੀਰ ਤਾਂ ਮਹਾਸ਼ਿਵਰਾਤਰੀ ਦਾ ਵਰਤ ਰੱਖਣ, ਉਹ ਤਾਂ ਮਹਾਸ਼ਿਵਰਾਤਰੀ ਤੋਂ 15 ਤਰੀਕ ਦੀ ਮਹਾਸ਼ਿਵਰਾਤਰੀ ਹੈ, 16 ਤਰੀਕ ਨੂੰ ਗੱਦੀ ਦੇ ਉੱਤੇ ਧੂਫ ਪਾਉਣ, ਆਪਣੇ ਦੇਵੀ ਦੇਵਤਿਆਂ ਨੂੰ ਯਾਦ ਕਰਕੇ ਉਹਨਾਂ ਦਾ ਭੋਗ ਪ੍ਰਸ਼ਾਦ ਤਿਆਰ ਕਰਕੇ ਤੇ ਗੱਦੀ ਵਾਲੇ ਸੰਤਾਂ ਦਾ ਭੋਗ ਪ੍ਰਸ਼ਾਦ ਤਿਆਰ ਕਰਕੇ। ਜਿਹੜੇ ਵੀਰਾਂ ਨੇ ਵਰਤ ਨਹੀਂ ਰੱਖਣਾ ਉਹ 15 ਤਰੀਕ ਦੀ ਦਿਨ ਨੂੰ ਜਾਂ ਰਾਤ ਨੂੰ ਧੂਫ ਪਾ ਸਕਦਾ। ਤੇ ਆਪਣਾ ਜੋ ਵੀ ਦੇਵੀ ਦੇਵਤਾ ਮੰਨਦੇ ਹੋ, ਜੋ ਵੀ ਬਜ਼ੁਰਗ ਮੰਨਦੇ ਹੋ, ਉਹਨਾਂ ਦਾ ਵਧੀਆ ਸਮਾਨ ਤਿਆਰ ਕਰਨਾ, ਧੂਫ ਪਾਉਣੀ ਹੈ, ਸ਼ਿਵ ਸ਼ੰਕਰ ਮਹਾਦੇਵ ਨੂੰ ਅਰਜ਼ ਬੇਨਤੀ ਕਰਨੀ ਹੈ, ਆਪਣੇ ਸਾਧਾਂ ਸੰਤਾਂ ਨੂੰ ਅਰਜ਼ ਬੇਨਤੀ ਕਰਨੀ ਹੈ ਵੀ ਕੋਈ ਭੁੱਲਾਂ ਚੁੱਕਾਂ ਸਾਡੀਆਂ ਬਖਸ਼ਿਓ, ਸਾਨੂੰ ਰਸਤਾ ਦਿਓ, ਸਾਨੂੰ ਆਪਣਾ ਨੂਰ ਗੱਦੀ ਦੇ ਉੱਤੇ ਵਿਖਾਓ, ਸਾਡੇ ਬੇੜੇ ਪਾਰ ਕਰੋ। ਜਿਵੇਂ ਵੀ ਆਪਾਂ ਅਰਜ਼ ਦੁਆ ਕਰਦੇ ਹੁੰਦੇ ਆ, ਉਹ ਸਾਰੀ ਅਰਜ਼ ਦੁਆ ਕਰਨੀ ਹੈ। ਸ਼ਿਵਰਾਤਰੀ ਦਾ ਬਹੁਤ ਵੱਡਾ ਮਹਾਸ਼ਿਵਰਾਤਰੀ ਹੁੰਦੀ ਹੈ, ਸੌਰੀ, ਇੱਕ ਸ਼ਿਵਰਾਤਰੀ ਹੁੰਦੀ ਹੈ, ਛੋਟੀ ਹੁੰਦੀ ਹੈ, ਇਹ ਮਹਾਸ਼ਿਵਰਾਤਰੀ ਹੁੰਦੀ ਹੈ। ਇਸ ਦਿਨ ਸ਼ਿਵ ਤੇ ਪਾਰਵਤੀ ਦਾ ਵਿਆਹ ਹੋਇਆ ਸੀ, ਜਿਨ੍ਹਾਂ ਨੇ ਸ੍ਰਿਸ਼ਟੀ ਸਾਜੀ ਹੈ। ਇਸ ਸ੍ਰਿਸ਼ਟੀ ਦੇ ਮਾਲਕ ਦਾ ਬਹੁਤ ਵੱਡਾ ਦਿਨ ਹੁੰਦਾ ਹੈ। ਆਪਾਂ ਆਪਣੇ ਘਰੇ ਬੱਚੇ ਦਾ ਜਨਮ ਦਿਨ ਮਨਾਉਂਦੇ ਹਾਂ, ਕਿੰਨੀ ਖੁਸ਼ੀ ਕਰਦੇ ਹਾਂ, ਜਾਂ ਅੱਜ ਕੱਲ੍ਹ ਐਨੀਵਰਸਰੀਆਂ ਦਾ ਰਿਵਾਜ ਹੈ, ਕਿੰਨੀ ਖੁਸ਼ੀ ਕਰਦੇ ਹਾਂ। ਤੇ ਇਹ ਤਾਂ ਮਹਾਦੇਵ ਭੋਲੇ ਭੰਡਾਰੀ, ਜਿਨ੍ਹਾਂ ਦੇ ਅੱਗੇ ਕਾਲ ਵੀ ਕੁਛ ਨਹੀਂ ਗਾ, ਜਿਨ੍ਹਾਂ ਨੂੰ ਮਹਾਕਾਲ ਕਿਹਾ ਜਾਂਦਾ ਹੈ, ਬਹੁਤ ਜ਼ਿਆਦਾ ਕਿਰਪਾ ਕਰਦੇ ਹੈ। ਇਹਨਾਂ ਦੀ ਭਗਤੀ ਦੇ ਵਿੱਚ ਬਹੁਤ ਨੂਰ ਹੈ ਤੇ ਬਹੁਤ ਰਸ ਹੈ। ਇੰਨਾ ਕਰਮ ਤੁਸੀਂ ਕਰਕੇ ਵੇਖੋ ਆਪਣੇ ਸੰਤਾਂ ਦੇ ਨਾਂ ਦਾ, ਤੇ ਜੇ ਸੰਤ ਤੁਹਾਡੀ ਗੱਦੀ ਦੇ ਵਿੱਚ ਮਤਲਬ ਸਹੀ ਹੈ ਜਾਂ ਹੋਰ ਹੈ, ਤੇ ਤੁਸੀਂ ਕੋਈ ਪੀਰ ਫਕੀਰ ਦਾ, ਕੋਈ ਮਾਤਾ ਕਾਲੀ ਦਾ, ਮਾਤਾ ਦੁਰਗਾ ਦਾ, ਬਾਬੇ ਭੈਰੋਂ ਦਾ, ਕਿਸੇ ਦਾ ਵੀ ਪਾਠ ਰੱਖ ਲਓ, 7 ਦਿਨਾਂ ਦਾ, 9 ਦਿਨਾਂ ਦਾ, 5 ਦਿਨਾਂ ਦਾ। ਜਿਨ੍ਹਾਂ ਵੀਰਾਂ ਨੇ ਵਰਤ ਰੱਖਣਾ ਉਹ ਸ਼ਿਵਰਾਤਰੀ ਤੋਂ ਅਗਲੇ ਦਿਨ ਧੂਫ ਪਾ ਦੇਣਗੇ। ਜਿਨ੍ਹਾਂ ਵੀਰਾਂ ਨੇ ਵਰਤ ਨਹੀਂ ਰੱਖਣਾ ਉਹ ਸ਼ਿਵਰਾਤਰੀ ਨੂੰ ਦਿਨੇ ਜਾਂ ਰਾਤ ਨੂੰ ਧੂਫ ਪਾ ਸਕਦੇ ਆ, ਕੋਈ ਗੱਲਬਾਤ ਨਹੀਂ ਵੱਡੀ। ਤੇ ਉਹ ਜਿਹੜਾ ਲੀੜਾ ਕੱਪੜਾ, ਕਈ ਵੀਰ ਮੈਂ ਵੇਖਿਆ ਵੀ ਜਿਹੜਾ ਗੱਦੀ ਦਾ ਸੰਤਾਂ ਦਾ ਲੀੜਾ ਕੱਪੜਾ ਹੁੰਦਾ ਨਾ, ਕਈ ਬੰਦੇ ਆਪ ਪਾ ਲੈਂਦੇ ਆ, ਕਈ ਸੰਤਾਂ ਨੂੰ ਦੇ ਦਿੰਦੇ ਆ ਡੇਰੇ। ਸੋ ਜਿੱਥੋਂ ਤੱਕ ਸਾਨੂੰ ਸਾਡੇ ਉਸਤਾਦਾਂ ਨੇ ਸਿਖਾਇਆ, ਗੁਰੂਆਂ ਨੇ ਸਿਖਾਇਆ, ਆਪਾਂ ਕਿਸੇ ਦੀ ਸੇਵਾ ਦਾ ਕੋਈ ਬਾਈਕਾਟ ਨਹੀਂ ਕਰਦੇ ਜਾਂ ਆਪਾਂ ਕੋਈ ਜ਼ਿਆਦਾ ਗਿਆਨੀ ਨਹੀਂ। ਇੱਕ ਮੈਂ ਤੁਹਾਨੂੰ ਛੋਟਾ ਜਿਹਾ ਉਦਾਹਰਣ ਦਿੰਦਾ ਵੀ ਜਿਹੜਾ ਘਰ ਗ੍ਰਸਤ ਵਾਲਾ ਬੰਦਾ ਹੁੰਦਾ ਨਾ ਤੇ ਉਹ ਗੱਦੀ ਕਰਦਾ, ਉਹਨੂੰ ਸੰਤਾਂ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ। ਹਾਂ, ਬਜ਼ੁਰਗਾਂ ਦੇ ਪਾ ਸਕਦੇ ਆ, ਸੰਤਾਂ ਦੇ ਨਹੀਂ ਪਾ ਸਕਦੇ। ਬਾਕੀ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਕੋਈ ਤੁਹਾਡੇ ਗੁਰੂ ਨੇ ਸਿਖਾਇਆ ਹੈ, ਜਿਵੇਂ ਵੀ ਤੁਹਾਡੇ ਕੋਲੇ ਵਿੱਦਿਆ ਉਵੇਂ ਤੁਸੀਂ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਵਰਤ ਵਧੀਆ ਖੋਲ੍ਹ ਕੇ ਧੂਫ ਪਾ ਕੇ ਜੇ ਘਰੇ ਸੰਤ ਨੂੰ ਕੱਪੜੇ ਦੇਣੇ ਆ ਤਾਂ ਡੇਰੇ ਚਲੇ ਜਾਓ, ਉਹਨਾਂ ਨੂੰ ਕੱਪੜਾ ਦੇ ਦਿਓ, ਦਾਨ ਦਕਸ਼ਣਾ ਨਾਲ ਜ਼ਰੂਰ ਦਿਓ ਤੇ ਆਪਣੇ ਸੰਤਾਂ ਨੂੰ ਅਰਜ਼ ਦੁਆ ਕਰਕੇ ਕਹੋ ਵੀ ਮੇਰਾ ਇਹ ਕਰਮ ਸਵੀਕਾਰ ਕਰਿਓ। ਸੋ ਉਸ ਤੋਂ ਬਾਅਦ ਜਿਹੜੇ ਵੀਰ ਕੋਈ ਕੱਪੜਾ ਆਪ ਪਾਉਂਦੇ ਉਹ ਆਪ ਪਾ ਸਕਦੇ ਆ, ਜਿਹੜੇ ਵਰਤ ਰੱਖਣਗੇ ਉਹ ਸ਼ਿਵਰਾਤਰੀ ਤੋਂ ਅਗਲੇ ਦਿਨ, ਮਹਾਸ਼ਿਵਰਾਤਰੀ ਤੋਂ ਅਗਲੇ ਦਿਨ ਇਹ ਕਰਮ ਕਰਨਗੇ, ਤੇ ਜਿਹੜੇ ਨਹੀਂ ਰੱਖਦੇ ਉਹ ਮਹਾਸ਼ਿਵਰਾਤਰੀ ਵਾਲੇ ਦਿਨ ਕਰ ਸਕਦੇ ਆ। ਮਹਾਸ਼ਿਵਰਾਤਰੀ ਦੀ ਰਾਤ ਨੂੰ ਕੋਈ ਬਾਬੇ ਦਾ ਜਸ ਪਾਠ ਕਰੋ, ਪੀਰਾਂ ਫਕੀਰਾਂ ਦਾ, ਓਮ ਨਮः ਸ਼ਿਵਾਏ ਦਾ ਪਾਠ ਜ਼ਰੂਰ ਕਰੋ, ਕੋਈ ਤਾਗਾ ਤਵੀਤ ਸਿੱਧ ਕਰਨਾ ਉਹ ਕਰੋ, ਕੋਈ ਮੰਤਰ ਸਿੱਧ ਕਰਨਾ ਤੁਸੀਂ ਉਹਦਾ ਪਾਠ ਕਰੋ। ਹੋ ਸਕੇ ਤਾਂ ਘਰੇ ਕੋਈ ਮਹਾਰਾਜ ਸ਼ਿਵ ਭੋਲੇਨਾਥ ਦਾ ਗੁਣਗਾਨ ਜ਼ਰੂਰ ਕਰੋ। ਸੋ ਇੰਨੀ ਕੁ ਜਾਣਕਾਰੀ ਸੀ ਅੱਜ ਦੀ। ਇਹ ਜਾਣਕਾਰੀ ਤੁਹਾਨੂੰ ਵੈਸੇ ਥੋੜ੍ਹੀ ਜਿਹੀ ਲੇਟ ਮਿਲੀ ਹੈ, ਮੈਨੂੰ ਮਾਫ ਕਰਨਾ। ਤੇ ਵੈਸੇ ਮੈਂ ਵੀਡੀਓ ਪਹਿਲਾਂ ਪਾਉਣੀ ਸੀ, ਪਰ ਇਸ ਕਰਮ ਨਾਲ ਬੇੜੇ ਜ਼ਰੂਰ ਪਾਰ ਹੋਣਗੇ ਜੋ ਬੰਦਾ ਸ਼ਰਧਾ ਤੇ ਵਿਸ਼ਵਾਸ ਨਾਲ ਕਰੂਗਾ। ਆਪਣੇ ਗੱਦੀ ਵਾਲੇ ਸੰਤਾਂ ਦੇ ਨਾਂ ਦਾ ਸ਼ਿਵਲਿੰਗ ਦੇ ਉੱਤੇ ਜਲ ਜ਼ਰੂਰ ਦਿਆ ਕਰੋ। ਤੇ ਉਹ ਸੋਮਵਾਰ ਦਾ ਦਿਨ ਹੁੰਦਾ ਜਿਹੜਾ, ਇਹ ਸਾਧਾਂ ਸੰਤਾਂ ਦਾ ਹੁੰਦਾ ਗੱਦੀ ਦੇ ਵਿੱਚ ਵੈਸੇ ਤਾਂ।
ਪਰ ਜਿਵੇਂ ਜਿਵੇਂ ਅਗਲੇ ਦਾ ਕੋਈ ਕਰਮ ਹੈ, ਜਿਵੇਂ ਕੋਈ ਕਰਦਾ, ਚਲੋ ਵਧੀਆ। ਸੋ ਅੱਜ ਦੀ ਇੰਨੀ ਕੁ ਜਾਣਕਾਰੀ ਸੀ। ਮੇਰੇ ਸਬਸਕ੍ਰਾਈਬਰਾਂ ਦਾ, ਮੇਰੇ ਵੀਰਾਂ ਦਾ, ਮੇਰੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਚੈਨਲ ਨੂੰ ਇੰਨਾ ਪਿਆਰ ਸਤਿਕਾਰ ਦੇਣ ਲਈ। ਬਾਬਾ ਮਲੇਰਕੋਟਲੇ ਵਾਲੀ ਸੱਚੀ ਸਰਕਾਰ, ਹਜ਼ਰਤ ਸ਼ੇਖ ਸਦਰੂਦੀਨ ਸੱਚੀ ਸਰਕਾਰ ਤੁਹਾਡੇ ਬੇੜੇ ਪਾਰ ਕਰਨ, ਤੁਹਾਨੂੰ ਕਮਾਈਆਂ 'ਚ ਬਰਕਤਾਂ ਦੇਣ, ਤੁਹਾਡੇ ਇਲਮਾਂ 'ਚ ਤੁਹਾਨੂੰ ਚੜ੍ਹਾਈਆਂ ਬਖਸ਼ਣ, ਤੁਹਾਡੀਆਂ ਜੈ ਜੈਕਾਰਾਂ ਕਰਾਉਣ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ ਸਦਾ ਹੀ ਜੈ।